ਨਡਾਲਾ ਦੇ ਸਰਕਾਰੀ ਸਕੂਲ 'ਚ ਕਰਵਾਇਆ ਗਿਆ kabaddi tournament. Khandur Sahib kabaddi club ਦੀ ਟੀਮ ਨੇ ਮਾਝਾ kabaddi ਕਲੱਬ ਦੀ ਟੀਮ ਨੂੰ ਹਰਾਇਆ। ਜੇਤੂ ਟੀਮ ਨੂੰ ਮਿਲਿਆ ਦੋ ਲੱਖ ਦਾ ਇਨਾਮ। ਨਡਾਲਾ ਦੇ ਸਰਕਾਰੀ ਸਕੂਲ ਦੀ ਗਰਾਊਂਡ ਵਿੱਚ kabaddi tournament ਸਵਰਗਵਾਸੀ ਸਰਪੰਚ ਸੁਖਵੰਤ ਸਿੰਘ ਗਾਖਲ ਦੀ ਯਾਦ ਨੂੰ ਸਮਰਪਿਤ Friends Sports and Welfare Club Nadala ਵੱਲੋਂ ਸਰਪ੍ਰਸਤ ਦਲਜੀਤ ਸਿੰਘ ਨਡਾਲਾ ਤੇ ਕਲੱਬ ਪ੍ਰਧਾਨ ਜੈ ਜਗਤ ਜੋਸ਼ੀ ਦੀ ਅਗਵਾਈ ਹੇਠ ਇਹ ਟੂਰਨਾਮੈਂਟ ਕਰਵਾਇਆ ਗਿਆ। ਪੰਦਰਵਾਂ kabaddi cup ਅਮਿੱਟ ਛਾਪ ਛੱਡਦਾ ਹੋਇਆ ਸਮਾਪਤ ਹੋ ਗਿਆ। kabaddi cup ਦਾ ਫਾਈਨਲ ਮੁਕਾਬਲਾ ਖਡੂਰ ਸਾਹਿਬ kabaddi ਕਲੱਬ ਦੀ ਟੀਮ ਨੇ ਮਾਝਾ kabaddi ਕਲੱਬ ਦੀ ਟੀਮ ਨੂੰ ਹਰਾ ਕੇ ਆਪਣੇ ਨਾਂ ਕੀਤਾ ਹੈ। ਜੇਤੂ ਟੀਮ ਨੂੰ ਦੋ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਡੇਢ ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਅੰਬਾਸੁਰ ਸਿੰਘ ਬੈਸਟ ਰੇਡਰ ਅਤੇ ਅੰਮ੍ਰਿਤ ਔਲਖ ਬੈਸਟ ਜਾਫੀ ਚੁਣੇ ਗਏ। ਦੋਹਾਂ ਖਿਡਾਰੀਆਂ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਗਿਆ। kabaddi cup ਦੌਰਾਨ ਸਾਬਕਾ ਮੰਤਰੀ ਅਤੇ ਵਿਧਾਇਕ kapurthala rana gurjit singh, ਵਿਧਾਇਕ ਸ਼ਾਹਕੋਟ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਵਿਸ਼ੇਸ਼ ਤੌਰ ਉੱਤੇ ਪਹੁੰਚੇ। ਉਹਨਾਂ ਨੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕੀਤੀ ਅਤੇ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਵੀ ਕੀਤੀ। ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੇ ਹਲਕਾ ਭੁਲੱਥ ਤੋਂ ਇੰਚਾਰਜ ਅਮਨਦੀਪ ਸਿੰਘ ਗੋਰਾਗਿੱਲ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਜ਼ਿਲ੍ਹਾ kapurthala ਮਨਵੀਰ ਸਿੰਘ ਵਡਾਲਾ, ਨਵਤੇਜ ਗੁੱਗੂ ਬਟਾਲਾ ਆਦਿ ਵੀ ਵਿਸ਼ੇਸ਼ ਤੌਰ ਉੱਤੇ kabaddi tournament ਵਿੱਚ ਪਹੁੰਚੇ ਹੋਏ ਸਨ। kabaddi cup ਦੌਰਾਨ ਉੱਘੇ ਪੰਜਾਬੀ ਕਲਾਕਾਰ ਲਾਭ ਹੀਰਾ ਵੱਲੋਂ ਅਖਾੜਾ ਲਗਾਇਆ ਗਿਆ।
ਮਹਿਸੂਸ ਬਹੁਤ ਵਧੀਆ ਹੋ ਰਿਹਾ ਜੀ। ਅਸੀਂ Friends Sports and Welfare Club ਵੱਲੋਂ ਹਰ ਸਾਲ ਹੀ ਅ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਖੇਡ ਉਪਰਾਲਾ ਬਹੁਤ ਵੱਡੇ ਲੈਵਲ ਦਾ ਕਰਦੇ ਹਾਂ। ਸਪੈਸ਼ਲ ਤੌਰ ਤੇ ਇੱਥੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਫਿਰ ਸਾਡੇ ਜਿੰਨੇ ਵੀ ਸਮਾਜਿਕ ਤੇ ਸੋਸ਼ਲ ਸੁਸਾਇਟੀਆਂ ਨੇ, ਉਹ ਵੀ ਇੱਥੇ ਬਹੁਤ ਵੱਡਾ ਆਪਦਾ ਯੋਗਦਾਨ ਪਾਉਂਦੀਆਂ ਨੇ। ਬਹੁਤ ਅੱਛੇ ਅੱਛੇ ਜਿਹੜੇ ਪਲੇਅਰ ਨੇ, ਆਪਦੀ ਖੇਡ ਦਾ ਮੁਜ਼ਾਹਰਾ ਅ, ਇੱਥੇ ਦਿਖਾਉਂਦੇ ਨੇ। ਅ, ਉਹਨਾਂ ਪਲੇਅਰਾਂ ਦਾ ਮਾਣ ਕਰਦੇ ਹੋਏ ਜਿੱਥੇ ਅਸੀਂ ਪਹਿਲਾ ਇਨਾਮ ਦੋ ਲੱਖ, ਸੈਕੰਡ ਡੇਢ ਲੱਖ, ਤੇ ਉਹਦੇ ਤਹਿਤ ਹੀ ਅਸੀਂ ਜਿਹੜਾ ਬੈਸਟ ਰੇਡਰ ਤੇ ਜਾਫੀ ਨੂੰ ਨਵੇਂ ਬੁਲਟ ਮੋਟਰਸਾਈਕਲ ਦਿੱਤੇ ਨੇ ਅੱਜ। ਔਰ ਇਹ ਜਿਹੜਾ ਸਿਸਟਮ ਆ ਸਾਰਾ, ਇਹ ਸਿਰਫ ਸਿਰਫ ਤੇ ਸਿਰਫ ਐਨ ਆਰ ਆਈ ਵੀਰਾਂ ਦੀ ਜਿਹੜੇ ਸਹਿਯੋਗ ਦੇ ਨਾਲ ਤੇ ਸਾਡੇ ਜਿਹੜੇ ਡਾਇਮੰਡ ਸਪਾਂਸਰ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਕਾਮਯਾਬ ਹੁੰਦਾ। ਅਸੀਂ ਸਪੈਸ਼ਲ ਤੌਰ ਤੇ ਤਾਂ ਮੈਂ ਤਾਂ ਕਾਂਗਰਸ 'ਚ ਕੰਮ ਕਰਦਾ ਜੀ ਲੰਮੇ ਸਮੇਂ ਤੋਂ, ਤੇ ਸਾਡੇ ਬੌਸ ਨੇ rana gurjit singh ਜੀ, ਸਾਬਕਾ ਮੰਤਰੀ ਰਹੇ ਨੇ ਪੰਜਾਬ ਦੇ, ਉਹ ਲਾਡੀ ਸ਼ੇਰੋਵਾਲੀਆ ਜੀ ਤੇ ਸਾਡੇ ਰਾਣਾ ਇੰਦਰ ਪ੍ਰਤਾਪ ਜੀ, ਸਾਡੇ ਐਮਐਲਏ ਸੁਲਤਾਨਪੁਰ ਲੋਧੀ ਤੋਂ, ਉਹ ਸਾਰੇ ਜਣੇ ਆ ਕੇ ਇੱਥੇ ਅ, ਪਲੇਅਰਾਂ ਨੂੰ ਤੇ ਸਾਨੂੰ ਆਸ਼ੀਰਵਾਦ ਦੇਣਗੇ ਔਰ ਹਰ ਸਾਲ ਇੱਥੇ ਆਪਦੀ ਹਾਜ਼ਰੀ ਵੀ ਲਵਾਉਂਦੇ ਨੇ। ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਦੇਖੋ, ਜੇ ਕੋਈ ਪ੍ਰੋਗਰਾਮ ਕਰਾਉਣਾ ਨਾ, ਮੈਂ ਤਾਂ ਇਹੋ ਹੀ ਐਡਵਾਈਸ ਕਰਦਾ ਵਾਂ, ਚਾਹੇ ਘਰ ਦੇ ਵਿੱਚ ਕੋਈ ਪਾਠ ਕਰਾਉਣਾ ਤੇ ਚਾਹੇ ਵਿਆਹ ਕਰਾਉਣਾ ਤੇ ਚਾਹੇ ਕੋਈ ਟੂਰਨਾਮੈਂਟ ਕਰਾਉਣਾ, ਕੋਸ਼ਿਸ਼ ਕਰਨੀ ਚਾਹੀਦੀ ਹੈ ਉਹਨੂੰ ਸਿਸਟਮੈਟਿਕ ਤਰੀਕੇ ਦੇ ਨਾਲ ਕਰਾਇਆ ਜਾਵੇ। ਲੇਕਿਨ ਉੱਥੇ ਮੈਂ ਸਮਝਦਾ ਸਾਡੇ ਸਾਰੇ ਪ੍ਰੋਗਰਾਮ ਕੀਤੇ ਹੋਏ, ਅਨੁਸ਼ਾਸਨ ਬਣਾਇਆ ਹੋਇਆ ਸਾਰਾ ਫੇਲ ਹੋ ਜਾਂਦਾ, ਜਿੱਥੇ ਸਾਡੇ kabaddi ਦੇ ਪਲੇਅਰ ਜਦੋਂ ਲੇਟ ਆਉਂਦੇ ਨੇ ਜਾਂ ਲੇਟ ਆਉਂਦੇ ਨੇ, ਮੈਚ ਲੇਟ ਸ਼ੁਰੂ ਹੁੰਦੇ ਨੇ, ਤੇ ਫਿਰ ਸਾਨੂੰ ਤੇ ਸਾਡੇ ਸਾਰੇ ਦਰਸ਼ਕਾਂ ਨੂੰ ਇਹ ਦਿੱਕਤ ਦਾ ਸਾਹਮਣਾ ਕਰਨ ਕਰਨਾ ਪੈਂਦਾ ਹੈ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੋ ਹੀ ਬੇਨਤੀ ਕਰੂੰਗਾ, ਅਸੀਂ kabaddi ਨੂੰ ਪ੍ਰਮੋਟ ਕਰਦੇ ਹਾਂ, ਲੱਖਾਂ ਰੁਪਈਆ ਹਰ ਸਾਲ, ਕਰੋੜਾਂ ਦਾ ਬਜਟ ਆ ਪੂਰੇ ਪੰਜਾਬ ਦਾ ਟੂਰਨਾਮੈਂਟਾਂ ਵਾਸਤੇ, ਕਬੱਡੀਆਂ ਵਾਸਤੇ। ਜਿੱਦਣ ਇਹ ਲੋਕ ਤੁਹਾਡੇ ਤੋਂ ਮੂੰਹ ਮੋੜ ਕੇ ਪਿੱਛੇ ਹਟ ਕੇ, ਟੂਰਨਾਮੈਂਟ ਹੋਣੋਂ ਬੰਦ ਹੋ ਗਏ, ਤੇ ਉਸ ਦਿਨ ਪਲੇਅਰਾਂ ਦਾ ਬਹੁਤ ਬੁਰਾ ਹਾਲ ਹੋਣਾ। ਸਾਰਿਆਂ ਨੂੰ ਬੇਨਤੀ ਕਰਦੇ ਆ, ਤੁਸੀਂ ਪ੍ਰਮੋਟਰਾਂ ਦੇ ਨਾਲ, ਪ੍ਰਮੋਟਰ ਤੁਹਾਡੇ ਨਾਲ ਨਾ, ਟਾਈਮ ਨਾਲ ਆ ਕੇ ਆਪਦੀ kabaddi ਸ਼ੁਰੂ ਕਰੋ ਤੇ ਟਾਈਮ ਨਾਲ ਆਪਦੀ kabaddi ਖਤਮ ਕਰੋ ਤੇ ਬਹੁਤੇ ਲਾਲਚ ਦੇ ਵਿੱਚ ਨਹੀਂ ਪੈਣਾ ਚਾਹੀਦਾ, ਕਿਉਂਕਿ ਇਹ ਖੇਡ ਆ ਬਹੁਤ ਲੰਮਾ ਸਮਾਂ ਕਿਸੇ ਨੇ ਨਹੀਂ ਖੇਡਣੀ ਹੁੰਦੀ। ਪੰਜ ਦਸ ਸਾਲ ਦਾ ਪਲੇਅਰ ਹੁੰਦਾ, ਬਾਅਦ ਦੇ ਵਿੱਚ ਸੋਸ਼ਲ ਸਮਾਜ ਦੇ ਵਿੱਚ ਵਿਚਰਨਾ ਹੁੰਦਾ ਤੇ ਫਿਰ ਉੱਥੇ ਵੀ ਉਹਦੀ ਇੱਜ਼ਤ ਜਿਹੜੀ ਆ ਬਰਕਰਾਰ ਰਹਿੰਦੀ ਹੈ। ਦੇਖੋ, ਇਹ ਸਾਡੇ ਸ਼ੁਰੂ ਤੋਂ ਹੀ ਸਾਡੇ ਪੂਰੇ ਸਿਸਟਮ ਦਾ ਇੱਕ ਹਿੱਸਾ ਰਿਹਾ ਹੈ। ਜਿੱਥੇ ਨੌਜਵਾਨ ਮਰਦ ਇਨਸਾਨ ਨੂੰ ਬਹੁਤ ਤਰਜੀਹ ਦਿੱਤੀ ਜਾਂਦੀ ਹੈ, ਉੱਥੇ ਅਸੀਂ ਆਪਦੀਆਂ ਜਿਹੜੀਆਂ ਬੇਟੀਆਂ, ਧੀਆਂ, ਭੈਣਾਂ ਨੇ, ਉਹਨਾਂ ਨੂੰ ਵੀ ਚਾਹੇ ਸਿਆਸਤ ਹੋਵੇ, ਚਾਹੇ ਸਪੋਰਟਸ ਹੋਵੇ, ਚਾਹੇ ਹੋਰ ਕਿਸੇ ਕਿਸੇ ਤਰ੍ਹਾਂ ਦੇ ਵੀ ਖਿੱਤੇ ਹੋਣ, ਉੱਥੇ ਆਪਾਂ ਦਰਬਦਰ ਕੋਸ਼ਿਸ਼ ਕੀਤੀ ਹੈ ਵੀ ਉਹਨਾਂ ਨੂੰ ਆਪਾਂ ਅੱਗੇ ਲਿਆ ਕੇ ਸਮਾਜ ਦਾ ਇੱਕ ਸੁਨਹਿਰੀ ਜਿਹੜਾ ਚਿਹਰਾ ਬਣਾ ਕੇ ਪੇਸ਼ ਕੀਤਾ ਜਾਵੇ। ਉਹਦੇ ਤਹਿਤ ਹੀ ਅਸੀਂ ਇੱਥੇ ਅੱਜ ਕੁੜੀਆਂ ਦਾ ਸ਼ੋਅ ਮੈਚ ਵੀ ਰੱਖਿਆ ਹੋਇਆ ਹੈ। ਹੋਰ ਵੀ ਅਸੀਂ ਧੀਆਂ ਭੈਣਾਂ ਦੇ ਵਿਆਹ ਵੀ ਰੱਖੇ ਸੀ ਇਸ ਟੂਰਨਾਮੈਂਟ ਤੇ। ਤੇ ਆਪਦੇ ਵੱਲੋਂ ਅਸੀਂ ਤਾਂ ਮਤਲਬ ਬੈਲੈਂਸ ਬਣਾ ਕੇ ਕੋਸ਼ਿਸ਼ ਕਰੀਦਾ, ਬੈਲੈਂਸ ਬਣਾ ਕੇ ਜਿੱਥੇ ਪਲੇਅਰਾਂ ਦਾ ਮਾਣ ਤਾਣ ਹੋ ਜੇ, ਉੱਥੇ ਪੋਲੀਟੀਸ਼ੀਅਨ ਦਾ ਵੀ ਇੱਜ਼ਤ ਮਾਣ ਹੋ ਜੇ, ਸੋਸ਼ਲ ਸੁਸਾਇਟੀਆਂ ਨੇ ਇੱਥੇ ਆਉਣਾ ਉਹਨਾਂ ਦਾ ਵੀ ਇੱਜ਼ਤ ਮਾਣ ਹੋ ਜੇ, ਸਾਡੀਆਂ ਧੀਆਂ ਭੈਣਾਂ ਔਰ ਛੋਟੇ ਬੱਚੇ ਔਰ ਛੋਟੇ ਬੱਚੇ ਨੇ ਆਪਦੀ ਖੇਡ ਦਾ ਜਿਹੜਾ ਮੁਜ਼ਾਹਰਾ ਕਰਨਾ ਉਹ ਤਾਂ ਹੈ ਹੀ। ਅਸੀਂ ਚਾਲੀ ਸਾਲ ਤੋਂ ਜਿਹੜੇ ਪਲੱਸ ਦੇ ਬਜ਼ੁਰਗ ਨੇ, ਉਹਨਾਂ ਦੀ ਵੀ ਖੇਡ ਇੱਥੇ ਆਪਣੇ ਦਰਸ਼ਕਾਂ ਨੂੰ ਦਿਖਾਈ। ਸਿਰਫ ਤੇ ਸਿਰਫ ਇੱਕੋ ਹੀ ਮੈਸੇਜ ਹੈ, ਨਸ਼ੇ ਤੋਂ ਦੂਰ ਰਹਿ ਕੇ ਆਪਦੇ ਆਪ ਨੂੰ ਗਰਾਊਂਡ ਦੇ ਨਾਲ ਜੋੜੋ। ਗਰਾਊਂਡ ਦੇ ਵਿੱਚ kabaddi, ਵਾਲੀਬਾਲ, ਬਹੁਤ ਸਾਰੀਆਂ ਪੰਜਾਬ ਦੀਆਂ ਆਪਦੀਆਂ ਗੇਮਾਂ ਨੇ ਜਿਹੜੀਆਂ ਤੁਹਾਨੂੰ ਤੰਦਰੁਸਤ ਰੱਖਣ ਦੇ ਵਿੱਚ, ਤੁਹਾਡਾ ਮਾਈਂਡ ਫਰੈਸ਼ ਰੱਖਣ ਦੇ ਵਿੱਚ, ਤੁਹਾਨੂੰ ਫਿਜ਼ੀਕਲ ਫਿਟ ਰੱਖਣ ਦੇ ਵਿੱਚ ਤੁਹਾਡਾ ਸਾਥ ਦੇਣਗੀਆਂ। ਹੋਰ ਕਿਸੇ ਚੀਜ਼ ਨੇ ਸਾਥ ਨਹੀਂ ਦੇਣਾ। ਇਹ ਨਸ਼ੇ ਦੇ ਕੋਹੜ ਤੋਂ ਦੂਰ ਹੋ ਕੇ ਸਪੋਰਟਸ ਨੂੰ ਆਪਦੇ ਗਲ ਨਾਲ ਲਾਓ ਤੇ ਅੱਛੇ ਪਲੇਅਰ ਬਣਨ ਦੀ ਕੋਸ਼ਿਸ਼ ਕਰੋ।